ਤੁਸੀਂ ਦੇਖ ਰਹੇ ਹੋ ਜੀ ਰੋਪੜ ਰੇਲਵੇ ਸਟੇਸ਼ਨ ਫਾਟਕਾਂ ਦੇ ਕੋਲ ਬਿਜਲੀ ਬੋਰਡ ਦਫ਼ਤਰ ਦੀ ਇਹ ਦੀਵਾਰ ਆ ਜੀ, ਉਹ ਟੇਢੀ ਹੋਈ ਪਈ ਹੈ ਜੀ, ਕਿਸੇ ਟਾਈਮ ਵੀ ਗਿਰ ਸਕਦੀ ਆ। ਆ ਦੇਖੋ ਕਿੰਨੀ ਇਹ ਟੇਢੀ ਪਈ ਹੈ ਜੀ ਬਿਲਡਿੰਗ। ਆ ਤੁਹਾਨੂੰ ਦਿਖਾਉਂਦੇ ਆ, ਇਹ ਕਿਸੇ ਟਾਈਮ ਵੀ ਗਿਰ ਸਕਦੀ ਹੈ, ਇਹਦੀ ਕੋਈ ਰਿਪੇਅਰ ਨਹੀਂ ਹੋਈ ਜੀ। ਆ ਦੇਖੋ ਕਿਵੇਂ ਇਹ ਇਹ ਕਿਸੇ ਟਾਈਮ ਵੀ ਇਹ ਗਿਰ ਸਕਦੀ। ਦੇਖੋ ਆਉ- ਲੋਕ ਆ ਜਾ ਰਹੇ ਆ। ਇਹ ਜੋ ਦੀਵਾਰ ਆ ਬਹੁਤ ਟੇਢੀ ਹੋ ਚੁੱਕੀ ਆ ਤੇ ਲੋਕਾਂ ਦੀ ਜਿਹੜੇ ਆਉਂਦੇ ਜਾਂਦੇ ਆ ਉਹਨਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ ਜੀ ਇੱਥੇ, ਤੇ ਇਹ ਕਿਸੇ ਟਾਈਮ ਵੀ ਇੱਥੇ ਹਾਦਸਾ ਹੋ ਸਕਦਾ ਹੈ। ਆ ਦੇਖੋ ਇੱਕ ਲੇਡੀ ਖੜੀ ਹੈ ਜੀ ਇੱਥੇ, ਦੀਵਾਰ ਦੇ ਨਾਲ ਹੀ ਹੈ ਜੀ ਇਹ। ਇਹ ਟੇਢੀ ਦੀਵਾਰ ਦੇਖੋ, ਆਹ ਟੁੱਟਿਆ ਪਿਆ ਹਿੱਸਾ ਦੇਖੋ। ਤੇ ਇੱਥੇ ਜਦੋਂ ਆਉਂਦੇ ਜਾਂਦੇ ਆ ਲੋਕ ਬੱਸ ਸਟੈਂਡ ਵੱਲ ਨੂੰ ਪੈਦਲ ਰੇਲਵੇ ਫਾਟਕਾਂ ਤੋਂ, ਤੇ ਇਹ ਗਿਰ ਸਕਦੀ ਆ। ਆਹ ਤੁਹਾਨੂੰ ਦਿਖਾਉਂਦੇ ਆ ਅਲਾਈਨਮੈਂਟ ਸਾਰੀ ਦੇਖੋ ਇਸ ਦੀ, ਜੋ ਇਸ ਨੂੰ ਬਿਜਲੀ ਬੋਰਡ ਦੀ ਇਹ ਜੀ ਦਫ਼ਤਰ ਆ ਜੀ ਇਸ ਦੀ ਆ, ਇਸ ਦਾ ਜੋ ਜਲਦੀ ਹੋਣੀ ਚਾਹੀਦੀ ਆ। ਦੇਖੋ ਦੀਵਾਰ ਦੀ ਹਾਲਤ ਆਹ ਦੇਖੋ, ਤਰੇੜਾਂ ਆਈਆਂ ਪਈਆਂ ਜੀ। ਤੇ ਰੇਲਵੇ ਫਾਟਕਾਂ ਦੇ ਨਾਲ ਬਿਜਲੀ ਬੋਰਡ ਦਫ਼ਤਰ ਹੈਗਾ ਜੀ ਇਹ। ਆ ਦੇਖੋ ਟੇਢੀ ਹੋਈ ਸੀ, ਦੇਖੋ ਕਿੰਨਾ ਬੁਰਾ ਹਾਲ ਹੈ ਜੀ ਇਸਦਾ ਬਿਜਲੀ। ਆਹ ਦੇਖੋ, ਆਹ ਦੇਖੋ ਜੀ ਕਿਵੇਂ ਇਹ ਕਦੇ ਕਿਸੇ ਟਾਈਮ ਵੀ ਇਹ ਗਿਰ ਸਕਦੀ ਆ। ਨਾਲ ਦਰਖਤ ਆ ਜੀ, ਦੇਖੋ ਨਾਲ ਇਹਦੇ ਲੱਗਿਆ ਪਿਆ ਜੀ ਵੱਡਾ ਭਾਰੀ ਦਰਖਤ। ਆਹ ਦੇਖੋ ਟੁੱਟਿਆ ਪਿਆ। ਆਹ ਤੁਹਾਨੂੰ ਦਿਖਾਉਂਦੇ ਆ ਹੁਣ ਨੇੜੇ ਤੋਂ, ਦੇਖੋ ਕਿੰਨਾ ਬੁਰਾ ਹਾਲ ਆ ਜੀ, ਬਹੁਤ ਟੇਢੀ ਆ ਕੰਧ ਹੋਈ ਵੀ ਇਹ, ਕਿਸੇ ਟਾਈਮ ਵੀ ਇਹ ਹਾਦਸਾ ਹੋ ਸਕਦਾ ਜੀ। ਬਰਸਾਤਾਂ ਲੰਘ ਕੇ ਹਟੀਆਂ ਏ, ਸ਼ੁਕਰ ਆ ਮਹਾਰਾਜ ਦਾ, ਪਰਮਾਤਮਾ ਦਾ, ਗਿਰੀ ਨਹੀਂ ਇਹ, ਨਹੀਂ ਇੱਥੇ ਹੋਰ ਨੁਕਸਾਨ ਹੋ ਸਕਦਾ ਸੀ। ਪਰ ਹੁਣ ਸਰਕਾਰ ਨੂੰ ਚਾਹੀਦਾ ਏ ਬਿਜਲੀ ਬੋਰਡ ਦਫ਼ਤਰ ਨੂੰ ਇਹਦਾ ਲਿਖ ਕੇ ਦੇਵੇ, ਜੋ ਮਹਿਕਮੇ ਨੂੰ ਕੁਛ ਵੀ ਹੈ, ਇਹਦਾ ਠੀਕ ਹੋਣੀ ਚਾਹੀਦੀ ਹੈ ਜੀ। ਇਹ ਦੇਖੋ ਇੱਟਾਂ ਨਿਕਲੀਆਂ ਪਈਆਂ ਜੀ ਤੇ ਕਿਸੇ ਟਾਈਮ ਵੀ ਇਹ ਗਿਰ ਸਕਦੀ ਹੈ।